ਅੱਗੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਕਿ ਤਿੰਨ ਸੌ ਪੱਚੀਵਾਂ ਖਾਲਸਾ ਸਥਾਪਨਾ ਦਿਵਸ ਵੱਡਾ ਗੁਰਦੁਆਰਾ ਸਾਹਿਬ ਜਾਲਨ ਕੰਪੰਗ ਪੰਡਨ ਵਿੱਚ ਬਹੁਤ ਹੀ ਸ਼ਰਧਾ ਤੇ ਸ਼ਾਨੋ ਸ਼ੌਕਤ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਪ੍ਰਬੰਧਕ ਕਮੇਟੀ ਵੱਲੋਂ ਅੱਜ ਸ੍ਰੀ ਅਖੰਡ ਪਾਠਾਂ ਸਾਹਿਬ ਦੇ ਭੋਗ ਪੈਣ ਉਪਰੰਤ ਇੱਕ ਮਹਾਨ ਨਗਰ ਕੀਰਤਨ ਦਾ ਆਯੋਜਨ ਕਰਕੇ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ। ਉੱਥੇ ਅਸੀਂ ਅੱਜ ਨਾਓ ਜਿੱਥੇ ਕਿ ਸੰਗਤਾਂ ਲਈ ਤਰ੍ਹਾਂ ਤਰ੍ਹਾਂ ਦੇ ਪਕਵਾਨ ਲੰਗਰ ਪਕਾ ਕੇ ਉਹਨਾਂ ਦੀ ਸੇਵਾਵਾਂ ਨਿਭਾ ਰਹੇ ਹਨ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਗਿਆਨੀ ਗੁਰਦਿੱਤ ਸਿੰਘ ਜੀ, ਉਹਨਾਂ ਨੂੰ ਉਹਨਾਂ ਕੋਲ ਜਾਣਕਾਰੀ ਦੇਵਾਂਗੇ। ਉਹ ਮੁੱਖ ਸੇਵਾਦਾਰ ਨੇ ਇੱਥੋਂ ਦੇ, ਜੋ ਕਿ ਲੰਗਰ ਦੀਆਂ ਸੇਵਾਵਾਂ ਨਿਭਾਉਂਦੇ ਹਨ। ਉਹਨਾਂ ਕੋਲ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਅੱਜ ਕਿਹੋ ਜਿਹੀਆਂ ਸੇਵਾਵਾਂ ਕਿਸ- ਪਿਛਲੇ ਕਈ ਦਿਨਾਂ ਤੋਂ ਸੇਵਾਵਾਂ ਨਿਭਾ ਰਹੇ ਹੋ, ਕਿਹੋ ਜਿਹੇ ਪ੍ਰੋਗਰਾਮ ਨੇ, ਕਿਹੋ ਜਿਹੀਆਂ ਸੇਵਾਵਾਂ ਤੁਹਾਡੇ ਵੱਲੋਂ ਨਿਭਾਈਆਂ ਜਾ ਰਹੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸ਼ਮੇਸ਼ ਪਿਤਾ ਸਰਬੰਸਦਾਨੀ, ਜਿਨ੍ਹਾਂ ਨੇ ਅੱਜ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਪੰਜਾਂ ਪਿਆਰਿਆਂ ਦੀ ਸਥਾਪਨਾ ਕਰਕੇ ਖਾਲਸਾ ਜੀ ਸਾਜਨਾ ਦਿਵਸ ਦੀ ਜੋ ਕਿ ਸਥਾਪਨਾ ਕੀਤੀ ਸੀ ਅੱਜ ਦੇ ਦਿਨ। ਸੋ ਸਾਡਾ ਗੁਰਦੁਆਰਾ ਸਾਹਿਬ, ਵੱਡਾ ਗੁਰਦੁਆਰਾ ਸਾਹਿਬ ਜਾਲਨ ਕੰਪੂ ਪੰਡਨ ਵਿਖੇ, ਜੋ ਕਿ ਬਹੁਤ ਹੀ ਸ਼ਰਧਾ ਤੇ ਪ੍ਰੇਮ ਪਿਆਰ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਅਖੰਡ ਪਾਠ ਸਾਹਿਬ ਰਖਾਏ ਸਨ, ਤਿਨਾਂ ਦੇ ਅੱਜ ਸੰਪੂਰਨ ਭੋਗ ਪਏ ਹਨ। ਉਪਰੰਤ ਸੰਗਤ ਵਾਸਤੇ ਗੁਰੂ ਕੇ ਲੰਗਰਾਂ ਦੀ ਸੇਵਾ ਕੀਤੀ ਹੈ। ਮਿੱਠੇ ਜਲ ਅਤੇ ਸ਼ਰਦਾਈ ਦੇ ਲੰਗਰ, ਗੋਲ ਗੱਪਿਆਂ ਦੇ ਲੰਗਰ, ਹੋਰ ਤਰ੍ਹਾਂ ਦੀਆਂ ਬਹੁਤ ਸੇਵਾਵਾਂ ਕੀਤੀਆਂ ਹਨ, ਜੋ ਕਿ ਕੋਈ ਵੀ ਸੰਗਤ ਨੂੰ ਦਿੱਕਤ ਨਾ ਆਵੇ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਜੀ, ਤਿਨਾਂ ਦੇ ਵੱਲੋਂ ਸਾਰੀ ਸੰਗਤ ਵੱਲੋਂ ਬਹੁਤ ਹੀ ਸੰਗਤਾਂ ਦਾ ਪ੍ਰਬੰਧ ਕੀਤਾ ਹੈ। ਬਹੁਤ ਹੀ ਕਿਰਪਾ ਤੇ ਸ਼ਰਧਾ ਪ੍ਰੇਮ ਪਿਆਰ ਨਾਲ ਗੁਰੂ ਕਿਆ ਸੰਗਤਾਂ ਦੀਆਂ ਸੇਵਾ ਕਰ ਰਹੇ ਹਨ ਜੀ।
ਸੋ ਕੀ ਅਪੀਲ ਹੈ ਸੰਗਤਾਂ ਨੂੰ ਤੁਹਾਡੇ ਵੱਲੋਂ?
ਸਾਨੂੰ ਇਹੀ ਅਪੀਲ ਹੈ ਸੰਗਤਾਂ ਨੂੰ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਕਿ ਸਾਨੂੰ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਇਹੀ ਸੱਚੇ ਪਾਤਸ਼ਾਹ ਨੇ ਸਾਨੂੰ ਸੁਮੱਤ ਦਿੱਤੀ ਸੀ ਕਿ ਵੱਧ ਤੋਂ ਵੱਧ ਅਸੀਂ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਪੰਜਾਂ ਬਾਣੀਆਂ ਦੇ ਨਿਤਨੇਮ ਗੁਰਬਾਣੀ ਨਾਲ ਜੁੜੀਏ, ਗੁਰੂ ਦੇ ਘਰ ਆਪਾਂ ਦੋ ਟਾਈਮ ਆ ਕੇ ਗੁਰੂ ਦੀ ਸੇਵਾ ਕਰਕੇ, ਗੁਰਬਾਣੀ ਪੜ੍ਹ ਕੇ ਆਪਣਾ ਜੀਵਨ ਸਫਲਾ ਕਰੀਏ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਲੰਗਰ 'ਚ ਨਾ ਏਦਾਂ ਸਿੱਧੀ ਕਰਕੇ ਉਂਗਲੀ ਮਾਰ ਦੇਣੀ।
ਹਾਂਜੀ ਹਾਂਜੀ।
ਬਾਬਾ ਵਧਾਈ ਦੇ ਦੋਗੇ? ਵਧਾਈ ਦੋਗੇ?
ਬੀਬੀਸੀ ਇੰਡੀਆ ਤੋਂ ਆਏ ਹੈ ਅਸੀਂ, ਮਲੇਸ਼ੀਆ ਦੀ ਸੰਗਤ ਆ। ਸਾਰਿਆਂ ਨੂੰ ਬਹੁਤੀ ਬਹੁਤੀ ਵਧਾਈ ਦਿੰਦੇ ਆ, ਸਾਰੇ ਪਰਿਵਾਰਾਂ ਨੂੰ ਜਿਹੜੇ ਇੰਡੀਆ ਵੀ ਹੈਗੇ ਸਾਰਿਆਂ ਦੇ। ਓਕੇ, ਸਾਰਿਆਂ ਨੂੰ ਹੈਪੀ ਵਿਸਾਖੀ, ਬਾਏ।
ਸੋ ਅੱਜ ਪੂਰੀ ਦੁਨੀਆ ਦੇ ਅੰਦਰ ਜਿੱਥੇ ਕਿ ਤਿੰਨ ਸੌ ਪੱਚੀਵਾਂ ਖਾਲਸਾ ਸਥਾਪਨਾ ਦਿਵਸ ਪੂਰੀ ਦੁਨੀਆ ਦੇ ਅੰਦਰ ਸਿੱਖ ਨਾਮਲੇਵ ਸੰਗਤਾਂ ਪੂਰੇ ਸ਼ਰਧਾ ਤੇ ਭਾਵਨਾ ਦੇ ਨਾਲ ਸ਼ਾਨੋ ਸ਼ੌਕਤ ਦੇ ਨਾਲ ਮਨਾਉਂਦੀਆਂ ਹਨ, ਉੱਥੇ ਅਸੀਂ ਅੱਜ ਵੱਡਾ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਕਿ ਗੁਰੂ ਦੇ ਸਥਾਪਨਾ ਦਿਵਸ ਉੱਤੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਪਕਾ ਕੇ ਜਿੱਥੇ ਕਿ ਸੰਗਤਾਂ ਦੀਆਂ ਸੇਵਾਵਾਂ ਸੰਗਤਾਂ ਵੱਲੋਂ ਨਿਭਾਈਆਂ ਜਾਂਦੀਆਂ ਹਨ। ਸੋ ਉੱਥੇ ਅਸੀਂ ਅੱਜ ਗੁਰਦੁਆਰਾ ਸਾਹਿਬ ਵਿਖੇ ਸੋ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਅੱਜ ਕਿਹੋ ਜਿਹੀਆਂ ਸੇਵਾਵਾਂ ਨੇ ਇਸ ਗੁਰਦੁਆਰਾ ਸਾਹਿਬ ਵਿਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੰਪੋਗ ਪੰਡਨ ਵੱਡੇ ਗੁਰਦੁਆਰੇ ਤੋਂ ਸਾਰਿਆਂ ਨੂੰ ਵਧਾਈਆਂ ਦਿੰਦੇ ਵਿਸਾਖੀ ਵਾਲੇ ਵਿਸਾਖੀ ਵਾਲੇ ਦੀ, ਵ- ਗੁਰਪੁਰਬ ਦੀ, ਤੇ ਸਾਰੀ ਦੁਨੀਆ ਨੂੰ ਕਿ ਜਿੱਥੇ ਜਿੱਥੇ ਜਿਹਦੇ ਮਨਾਉਂਦੇ ਆ, ਉਹਨਾਂ ਨੂੰ ਵੀ ਸਾਰਿਆਂ ਨੂੰ ਵਧਾਈਆਂ।
ਸੋ ਕੀ ਅਪੀਲ ਹੈ ਸੰਗਤਾਂ ਨੂੰ, ਜਿਵੇਂ ਕਿ ਲੰਗਰਾਂ ਦੀਆਂ ਸੇਵਾਵਾਂ ਨੇ, ਸੰਗਤਾਂ ਨੂੰ ਤੁਹਾਡੇ ਵੱਲੋਂ ਕੀ ਅਪੀਲ ਹੈ ਕਿ ਕਿਹੋ ਜਿਹੀਆਂ ਸੇਵਾਵਾਂ ਹੋਣੀਆਂ ਚਾਹੀਦੀਆਂ, ਲੰਗਰ ਰਹਿਤ ਮਰਯਾਦਾ ਵਿੱਚ ਬਹਿ ਕੇ ਖਾਣਾ ਚਾਹੀਦਾ, ਉੱਥੇ ਸੇਵਾਵਾਂ ਕਿਹੋ ਜਿਹੀਆਂ ਹੋਣੀਆਂ ਚਾਹੀਦੀਆਂ ਸੰਗਤਾਂ ਵੱਲੋਂ?
ਉਹ ਬਹੁਤ।
ਹਾਂਜੀ ਵੀਰ ਜੀ, ਬਹੁਤ ਵਧੀਆ ਸੇਵਾਵਾਂ ਚੱਲ ਰਹੀਆਂ, ਸੰਗਤਾਂ ਵਾਸਤੇ ਫੁੱਲ ਇੰਤਜ਼ਾਮ ਕੀਤੇ ਆ ਸਾਰਿਆਂ ਨੇ, ਸਾਡੇ ਪ੍ਰਬੰਧਕ ਕਮੇਟੀ ਨੇ, ਜੋ ਕਿ ਸਾਰਿਆਂ ਨੇ ਵਧੀਆ ਰਲ ਮਿਲ ਕੇ ਪ੍ਰਬੰਧ ਕੀਤੇ ਆ। ਠੰਡੇ ਮਿੱਠੇ ਜਲ ਦੀ ਛਬੀਲ, ਗੁਰੂ ਕੇ ਲੰਗਰ ਅਟੁੱਟ ਵਰਤ ਰਹੇ ਹਨ। ਸੰਗਤਾਂ ਨੂੰ ਇਹੀ ਅਪੀਲ ਹੈ ਕਿ ਆਪਾਂ ਭਾਈ ਲੰਗਰ ਵੀ ਛਕਣਾ ਤੇ ਗੁਰੂ ਦਾ ਅੰਮ੍ਰਿਤ ਵੀ ਛਕਣਾ ਹੈ। ਭਾਈ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਉਹਦੀ ਗੁਰਬਾਣੀ ਪੜ੍ਹਨੀ ਹੈ, ਉਹਦੇ ਦਿੱਤੇ ਹੋਏ ਰਾਹ ਤੇ ਚੱਲਣਾ ਹੈ ਜੀ।
ਸੋ ਇਹਨਾਂ ਲੰਗਰਾਂ ਦੇ ਵਿੱਚ ਕੋਈ ਖਾਸ ਗੱਲ ਕਿਹੜੀ ਹੈ? ਜਿਵੇਂ ਕਿ ਗੱਲ ਕਰੀਏ ਕਿਤੇ ਸਰਦਾਈ ਦੇ ਲੰਗਰ ਲਾਉਂਦੇ ਹਨ, ਤੁਹਾਡੇ ਵੱਲੋਂ ਵੀ ਸਰਦਾਈ ਦਾ ਲੰਗਰ ਲਗਾ ਲਗਾਇਆ ਗਿਆ, ਜਾਂ ਕਿ ਜਿਵੇਂ ਕਿ ਗੱਲ ਕਰੀਏ ਅੱਜ ਦੇ ਦਿਵਸ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ, ਜਿੱਥੇ ਅੰਮ੍ਰਿਤ ਬਾਟੇ ਦੀ ਦਾਤ ਬਖਸ਼ ਕਰਕੇ ਜਾਤ ਪਾਤ ਊਚ ਨੀਚ ਭੇਦਭਾਵ ਨੂੰ ਮਿਟਾ ਕੇ ਇੱਕ ਸੂਰਬੀਰਤਾ ਕਾਇਮ ਕੀਤੀ ਸੀ, ਕਿ ਇੱਥੇ ਕੋਈ ਇਹੋ ਜਿਹਾ ਸੰਦੇਸ਼ ਹੈ ਤੁਹਾਡੇ ਵੱਲੋਂ ਕਿ ਤੁਸੀਂ ਵੀ ਕੋਈ ਇਹੋ ਜਿਹਾ ਅੰਮ੍ਰਿਤ ਅੱਜ ਅੱਜ ਦੇ ਦਿਨ ਤੇ ਸੰਗਤਾਂ ਨੂੰ ਦਿਓ ਤਾਂ ਕਿ ਸੰਗਤਾਂ ਨਾਮ ਬਾਣੀ ਨਾਲ ਗੁਰੂ ਗੋਬਿੰਦ ਸਿੰਘ ਦੇ ਚੱਲੇ ਮਾਰਗ ਤੇ ਚੱਲ ਸਕਣ?
ਹਾਂਜੀ ਵੀਰ ਜੀ, ਆਪਣਾ ਜਿਹੜਾ ਰਗੜਾ, ਜਿਹੜਾ ਨਿਹੰਗਾ ਸਿੰਘਾਂ ਦਾ ਰਗੜਾ, ਗੁਰੂ ਦੀ ਲਾਡਲੀ ਫੌਜ ਦਾ, ਗੁਰੂ ਗੋਬਿੰਦ ਸਿੰਘ ਜੀ ਦੀ ਲਾਡਲੀ ਫੌਜ ਦਾ ਰਗੜਾ, ਜੋ ਕਿ ਅੱਜ ਉਹ ਤਿਆਰ ਕੀਤਾ ਹੈ ਵੀ ਕਿ ਸਾਰੀਆਂ ਸੰਗਤਾਂ ਛਕਣ, ਕਿਉਂਕਿ ਕਈ ਸੰਗਤਾਂ ਨੂੰ ਪਤਾ ਵੀ ਨਹੀਂ ਵੀ ਇਹ ਰਗੜਾ ਕੀ ਹੁੰਦਾ ਹੈ।
ਰਗੜਾ ਜੀ ਜੀ
ਇਸ ਲਈ ਆਪਾਂ ਸਾਰੇ ਦੇਸ਼ ਤੋਂ ਆਏ ਵੀਰਾਂ ਨੇ ਰਗੜਾ ਲਾ ਕੇ ਦੱਸਿਆ ਹੈ, ਸਰਦਾਈ ਬਣਾਈ ਹੈ ਵੀ ਸਰਦਾਈ ਕੀ ਚੀਜ਼ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿੰਘ ਸਰਦਾਈ ਲਗਾ ਕੇ ਛਕਦੇ ਹੁੰਦੇ ਸਨ ਤੇ ਇਸ ਕਰਕੇ ਮੁੰਡਿਆਂ ਨੇ ਸਾਰਿਆਂ ਨੇ ਰਲ ਕੇ ਸਰਦਾਈ ਦੇ ਲੰਗਰ ਲਾਏ ਹਨ ਕਿ ਸਾਰੇ ਛਕ ਕੇ ਵਧੀਆ ਗੁਰੂ ਜੀ ਦਾ ਨਾਮ ਜਪਣ, ਵਧੀਆ ਤਾਕਤਵਰ ਬਣ ਕੇ ਨਸ਼ਿਆਂ ਤੋਂ ਰਹਿਤ ਹੋਣ, ਤਾਕਤਵਰ ਚੀਜ਼ਾਂ ਛਕ ਕੇ ਤੇ ਆਪਣਾ ਜੀਵਨ ਸਫਲਾ ਕਰਨ ਜੀ।
ਸੋ ਇਸ ਲੰਗਰ ਬਾਰੇ ਤੁਸੀਂ ਕੁਝ ਸੰਗਤਾਂ ਨੂੰ ਨਹੀਂ ਜਾਣਕਾਰੀ, ਇਸ ਲਈ ਜਾਣਕਾਰੀ ਦੇਣਾ ਚਾਹੋਗੇ ਕਿ ਇਹ ਲੰਗਰ ਕਿਹੋ ਜਿਹਾ, ਕਿਵੇਂ ਤੁਸੀਂ ਤਿਆਰ ਕਰਦੇ ਹੋ, ਉਹਦੇ ਵਿੱਚ ਕਿਹੋ ਜਿਹੀਆਂ ਵਸਤੂਆਂ ਹੁੰਦੀਆਂ ਨੇ, ਇਹਨਾਂ ਲੰਗਰਾਂ ਤੋਂ ਇਲਾਵਾ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਨੂੰ ਆਪਾਂ ਇਹੀ ਕਹਿਣਾ ਚਾਹਾਂਗੇ ਕਿ ਲੰਗਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੰਗਤਾਂ ਬਹੁਤ ਹੀ ਪ੍ਰੇਮ ਪਿਆਰ ਤੇ ਸ਼ਰਧਾ ਦੇ ਨਾਲ ਤਿਆਰ ਕਰਦੀਆਂ ਹਨ। ਸਭ ਤੋਂ ਵਧੀਆ ਇਹ ਚੀਜ਼ ਲੱਗਦੀ ਹੈ ਕਿ ਸੰਗਤਾਂ ਆਪ ਆਪਣੇ ਹੱਥੀਂ ਲੰਗਰ ਤਿਆਰ ਕਰਦੀਆਂ, ਨਹੀਂ ਤਾਂ ਹਲਵਾਈ ਬੁਲਾਉਣੇ ਪੈਂਦੇ ਹਨ, ਪਰ ਇੱਥੇ ਇਹ ਚੀਜ਼ ਨਹੀਂ ਹੈ। ਸੰਗਤਾਂ ਆਪ ਗੁਰੂ ਕੇ ਲੰਗਰ ਤਿਆਰ ਕਰਕੇ ਸਾਰੀਆਂ ਸਰਬੱਤ ਸੰਗਤਾਂ ਨੂੰ ਲੰਗਰ ਛਕਾ ਰਹੇ ਹਨ। ਤਰ੍ਹਾਂ ਤਰ੍ਹਾਂ ਦੇ ਪਕਵਾਨ, ਬਹੁਤ ਹੀ ਕਿਰਪਾ ਉਸ ਪਰਮੇਸ਼ਰ ਪਰਮਾਤਮਾ ਦੀ, ਗੁਰੂ ਦੇ ਚਰਨਾਂ ਦੀ ਮਿਹਰ ਹੈ ਕਿ ਗੁਰੂ ਦੇ ਲੰਗਰ ਅਟੁੱਟ ਵਰਤ ਰਹੇ ਹਨ ਅਲੱਗ-ਅਲੱਗ ਜੀ।
ਸਰਦਾਈ ਦੇ ਲੰਗਰ ਬਾਰੇ ਇੱਥੋਂ ਦੀਆਂ ਸੰਗਤਾਂ ਨੂੰ ਨਹੀਂ ਜਾਣਕਾਰੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਵੀਰ ਜੀ, ਆਪਾਂ ਇਸ ਕਰਕੇ ਸਰਦਾਈ ਦੇ ਲੰਗਰ ਤਿਆਰ ਕੀਤੇ ਹਨ ਕਿ ਸੰਗਤਾਂ ਜਾਣੂ ਹੋ ਸਕਣ ਕਿ ਸਰਦਾਈ ਕੀ ਚੀਜ਼ ਹੁੰਦੀ ਹੈ। ਬਦਾਮਾਂ ਦੀ ਖਸਖਾਸ, ਇਲਾਇਚੀਆਂ, ਕਾਲੀਆਂ ਮਿਰਚਾਂ ਅਤੇ ਠੰਡਾ ਦੁੱਧ ਪਾ ਕੇ, ਵਧੀਆ ਫਰੈਸ਼ ਦੁੱਧ ਮਿਲਕ ਪਾ ਕੇ ਉਹਨੂੰ ਤਿਆਰ ਕੀਤਾ ਜਾਂਦਾ ਹੈ ਤੇ ਸੰਗਤਾਂ ਨੂੰ ਛਕਾ ਕੇ ਦੱਸਿਆ ਵੀ ਜਾਂਦਾ ਭਾਈ ਇਹ ਸਰਦਾਈ ਹੈ। ਆਪਣੇ ਹੱਥੀਂ ਘੋਟਣਾ ਪੈਂਦਾ ਉਸਨੂੰ ਵੱਡੇ ਘੋਟਣੇ ਨਾਲ, ਇਸ ਕਰਕੇ ਸੰਗਤਾਂ ਨੂੰ ਛਕਾ ਕੇ ਦੱਸਣਾ ਪੈਂਦਾ ਹੈ ਵੀ ਕੀ ਇਹ ਭਾਈ ਸਰਦਾਈ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਡਲੀਆਂ ਫੌਜਾਂ ਨਿਹੰਗ ਸਿੰਘ ਤਿਆਰ ਕਰਦੇ ਹਨ ਇਸ ਚੀਜ਼ ਨੂੰ ਜੀ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਬਹੁਤ ਹੀ ਸਤਿਕਾਰਯੋਗ ਇੱਥੇ ਦੇ ਸੇਵਾਦਾਰ, ਜਿਨ੍ਹਾਂ ਨੇ ਕਿ ਜਾਣਕਾਰੀ ਦਿੱਤੀ ਹੈ ਕਿ ਅੱਜ ਦੇ ਇਸ ਮੁਬਾਰਕ ਮੌਕੇ ਤੇ ਅੱਜ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸ਼ਰਦਾਈ ਦਾ ਲੰਗਰ ਛਕ ਕੇ ਸਿੰਘ ਸਜੋ, ਉਹਨਾਂ ਦੇ ਦਿੱਤੇ ਹੋਏ ਮਾਰਗ ਤੇ ਚੱਲ ਕੇ ਆਪਾਂ ਉਹਨਾਂ ਗੁਰੂਆਂ ਨੂੰ ਯਾਦ ਕਰੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।